Canada ਦੇ ਵਾਈਟ ਰੌਕ ਦੇ ਵਿੱਚ ਲਗਾਤਾਰ ਵਾਰਦਾਤਾਂ ਜਿਹੜੀਆਂ ਵੱਧ ਰਹੀਆਂ ਨੇ। ਇੱਕ ਹੋਰ ਪੰਜਾਬੀ ਨੌਜਵਾਨ, ਜਿਸ ਦਾ ਨਾਮ ਕੁਲਵਿੰਦਰ ਦੱਸਿਆ ਜਾ ਰਿਹਾ ਹੈ, ਉਸ ਨੂੰ ਚਾਕੂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਹੈ। ਸੋ ਦੱਸ ਦਈਏ ਕਿ ਕੁਲਵਿੰਦਰ ਜੋ ਕਿ 2018 ਦੇ ਵਿੱਚ Canada ਗਿਆ ਸੀ ਔਰ ਉੱਥੇ ਆਪਣੇ ਭਰਾ ਦੇ ਨਾਲ ਰਹਿੰਦਾ ਸੀ, ਆਪਣੇ ਦੋਸਤਾਂ ਦੇ ਨਾਲ ਕੰਮ ਕਰਦਾ ਸੀ। ਸੋ ਦੱਸ ਦਈਏ ਕਿ ਘਟਨਾ ਸਥਲ ਤੇ ਮੌਜੂਦ ਚਸ਼ਮਦੀਦ ਉਸਦੇ ਦੋਸਤ ਨੇ, ਜਿਸ ਨੇ ਪੁਲਿਸ ਨੂੰ ਕਾਲ ਕੀਤੀ ਔਰ ਇੱਕ ਹੋਰ ਦੋਸਤ ਨੂੰ ਕਾਲ ਕੀਤੀ, ਉਸਨੇ ਸਾਰੀ ਗੱਲ ਦੱਸੀ ਕਿ ਉਹ ਦੋਨੇ ਵਾਈਟ ਰੌਕ ਦੇ ਵਿੱਚ ਬੈਠੇ ਸਨ ਤਾਂ ਪਿੱਛੋਂ ਇੱਕ ਸ਼ਖਸ ਨੇ ਆ ਕੇ ਉਸ ਉੱਪਰ ਚਾਕੂ ਦੇ ਨਾਲ ਹਮਲਾ ਕੀਤਾ। ਸੋ ਬੜੀ ਮੁਸ਼ੱਕਤ ਦੇ ਨਾਲ ਉੱਥੋਂ ਦੋਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਕੁਲਵਿੰਦਰ ਦਾ ਪੈਰ ਫਿਸਲ ਜਾਂਦਾ, ਜਿਸ ਤੋਂ ਬਾਅਦ ਉਹ ਉਸ ਦੀ ਛਾਤੀ ਦੇ ਉੱਪਰ, ਦਿਲ ਦੇ ਨਜ਼ਦੀਕ ਛਾਤੀ ਦੇ ਉੱਪਰ ਲਗਾਤਾਰ ਵਾਰ ਕਰਦਾ ਔਰ ਬੜੀ ਆਸਾਨੀ ਦੇ ਨਾਲ ਉੱਥੋਂ ਚਲਿਆ ਜਾਂਦਾ। ਪੁਲਿਸ ਬੇਸ਼ੱਕ ਪਹੁੰਚਦੀ ਹੈ, 15 ਤੋਂ 20 ਮਿੰਟ ਕੁਲਵਿੰਦਰ ਉੱਥੇ ਤੜਪਦਾ ਰਿਹਾ, ਪਰ ਕਿਸੇ ਨੇ ਉਸ ਨੂੰ ਹਸਪਤਾਲ ਲਿਜਾਣ ਦੀ ਕੋਸ਼ਿਸ਼ ਨਹੀਂ ਕੀਤੀ ਔਰ ਉਸ ਦੀ ਮੌਤ ਹੋ ਜਾਂਦੀ ਹੈ। ਸੋ ਪੁਲਿਸ ਵੱਲੋਂ ਇਸ ਕਾਤਲ ਦੀ ਭਾਲ ਕੀਤੀ ਜਾ ਰਹੀ ਹੈ।